ਪੂਰੇ ਸੰਸਾਰ ਜਗਤ ਦੇ ਵਿੱਚ ਇਸ ਪਿੰਡ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ। ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ, ਇੱਕ ਗ੍ਰੰਥੀ ਸਿੰਘ ਅਪਾਹਜ ਨੇ, ਅੰਮ੍ਰਿਤ ਵੇਲੇ ਦਾ ਟਾਈਮ ਹੈ, ਫਿਰ ਵੀ ਇਕੱਲਾ ਸਿੱਖ ਗੁਰੂ ਸਾਹਿਬ ਨੂੰ ਲੈ ਕੇ ਆ ਰਿਹਾ ਹੈ। ਇਸ ਪਿੰਡ ਵਾਲਿਆਂ ਵਾਸਤੇ ਬਹੁਤ ਹੀ ਸ਼ਰਮ ਦੀ ਗੱਲ ਹੈ। ਦੋਸਤੋ, ਜੋ ਪੰਜਾਬੀ ਖਾਲਸਾ ਰਾਜ ਲਿਆਉਣ ਦੀਆਂ ਗੱਲਾਂ ਕਰਦੇ ਨੇ, ਇੱਦਾਂ ਨਹੀਂ ਖਾਲਸਾ ਰਾਜ ਆਉਣਾ। ਪੰਜਾਬੀਆਂ ਦੇ ਕੋਲ ਫੋਕੀਆਂ ਗੱਲਾਂ ਤੇ ਫੁਕਰੀਆਂ ਰਹਿ ਗਈਆਂ ਨੇ। ਭੁੱਲਾਂ ਬਖਸ਼ਾਓ ਉਸ ਸੱਚੇ ਪਾਤਸ਼ਾਹ ਜੀ ਕੋਲੋਂ ਤੇ ਸੱਚੇ ਤਨ ਮਨ ਦੇ ਨਾਲ ਆਪਣੇ ਗੁਰੂ ਘਰਾਂ ਦੀ ਸੇਵਾ ਸੰਭਾਲੋ ਨੌਜਵਾਨੋ। ਇਹ ਵੀਡੀਓ ਪਤਾ ਨਹੀਂ ਕਿਸ ਗੁਰੂ ਘਰ ਦੀ ਹੈ। ਮਨ ਨੂੰ ਬਹੁਤ ਦੁੱਖ ਲੱਗਿਆ ਇਸ ਵੀਡੀਓ ਨੂੰ ਦੇਖ ਕੇ। ਇਸ ਵੀਡੀਓ ਦੇ ਪ੍ਰਤੀ ਲੋਕਾਂ ਨੇ ਕੀ ਵਿਚਾਰ ਪੇਸ਼ ਕੀਤੇ ਨੇ, ਆਓ ਲੈ ਚੱਲਦੇ ਹਾਂ ਪੂਰੀ ਵੀਡੀਓ ਦੇ ਵੱਲ ਤੇ ਤੁਸੀਂ ਵੀ ਜ਼ਰੂਰ ਆਪਣਾ ਪੱਖ ਰੱਖਣਾ। ਇਸ ਵੀਰ ਨੇ ਲਿਖਿਆ, ਲਾਹਨਤ ਇਸ ਪਿੰਡ ਤੇ, ਜਿਸ ਪਿੰਡ ਵਿੱਚ ਇੱਕ ਬੰਦਾ ਨਹੀਂ ਗੁਰੂ ਘਰ ਲਈ। ਇੱਕ ਭੈਣ ਨੇ ਲਿਖਿਆ, ਨੌਜਵਾਨ ਕੀ ਕਰਨ, ਨਾ ਤਾਂ ਗ੍ਰੰਥੀ ਸਿੰਘ ਨੂੰ ਕੁੜੀ ਦਿੰਦਾ ਵਿਆਹ ਲਈ ਕੋਈ, ਨਾ ਇਹਨਾਂ ਦੀ ਕੋਈ ਪੱਕੀ ਤਨਖਾਹ ਏ, ਨਾ ਇਹਨਾਂ ਨੂੰ ਭੇਟਾ ਪੂਰੀ ਦਿੰਦਾ ਕੋਈ। ਬਾਕੀ ਸੋਝੀ ਵੀ ਕਿਸੇ ਕਿਸੇ ਨੂੰ ਆ ਤੇ ਕਾਬਲ ਵੀ ਕੋਈ 100 ਚੋਂ ਇੱਕ ਏ। ਤੇ ਅਗਲੇ ਵੀਰ ਨੇ ਲਿਖਿਆ, ਅਸੀਂ ਪੂਰੇ ਸਰੀਰਾਂ ਵਾਲੇ ਹੋ ਕੇ ਗੁਰੂ ਦੀ ਸੇਵਾ ਨਹੀਂ ਕਰ ਸਕਦੇ ਤੇ ਉਹ ਅੱਧੇ ਸਰੀਰ ਵਾਲਾ ਹੋ ਕੇ ਵੀ ਗੁਰੂ ਦੀ ਸੇਵਾ ਕਰਨ ਤੋਂ ਪਿੱਛੇ ਨਹੀਂ ਹਟ ਰਿਹਾ। ਇਸ ਵੀਡੀਓ ਦੇ ਬਾਰੇ ਦੋਸਤੋ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ।